ਕੀ ਹਾਲ ਚਾਲ ਤੁਹਾਡਾ?
ਬਸ ਜੀ ਵਧੀਆ।
ਸਵੇਰ ਹੋ ਗਈ ਆ। ਹਾਂਜੀ। ਤੇ ਉੱਠ ਉੱਠ ਗਏ ਤੇ ਹੁਣ ਕਿੰਨੇ ਦਿਨਾਂ ਬਾਅਦ ਵਲੋਗਿੰਗ ਕਰਨੀ ਆ, ਇੱਕ ਹਫ਼ਤੇ ਬਾਅਦ। ਚਾਹ ਬਣ ਗਈ, ਚਾਹ ਪੀਨੇ ਆ। ਤੇ ਅੱਜ ਐਮੂ ਨੂੰ ਮੰਮਾ ਨੇ ਖੋਲ੍ਹ ਕੇ ਵਾੜਤਾ ਅੰਦਰ। ਮੰਮਾ ਖੋਲ੍ਹੇ ਤੇ ਇੱਧਰ ਪੈਕਟ ਬਿਸਕੁਟ ਦੇ।
ਮੈਂ ਕੱਲ੍ਹ ਨਵਾਇਆ ਸੀ ਸ਼ੈਂਪੂ ਸ਼ੈਂਪੂ ਨਾਲ, ਤੇ ਮੈਂ ਕਿਹਾ ਚੱਲ ਅੱਜ ਅੰਦਰ ਲੈ ਆਉਂਦੀ ਹਾਂ, ਤੇ ਮੈਂ ਕਿਹਾ ਚੱਲ ਅੰਦਰ, ਕਹਿੰਦਾ ਮੈਂ ਨਹੀਂ ਜਾਣਾ। ਆ ਦੇਖੋ ਐਮੋ, ਆ ਦੇਖੋ, ਬੜੀ ਟੌਰ ਨਾਲ ਬੈਠਾ ਹੈ। ਆ ਤੇਰਾ ਕਮਰਾ ਹੈ? ਚੀਜੀ ਨਹੀਂ ਮਿਲਣੀ? ਆ ਚੀਜੀ ਖਾਧੀਆਂ ਤੂੰ ਚੀਜ਼ਾਂ ਆ ਰਹੀਆਂ। ਆ ਫੜੀ ਸੋਟੀ, ਆ ਸੋਟੀ ਫੜੀ। ਚਲ ਚਲ, ਚਾਹ ਪੀਓ ਜਲਦੀ, ਠੰਡੀ ਹੋਣ ਡਈ ਤੇਜ਼ ਪੱਖੇ 'ਚ। ਹੈਲੋ ਗਾਇਸ, ਮੈਂ ਬਣਾ ਰਹੀ ਹਾਂ ਗੋਭੀ ਦੇ ਪਕੌੜੇ। ਗੋਭੀ ਕੱਲ੍ਹ ਨਾ ਪਰੌਂਠੇ ਬਣਾਏ ਸੀ ਤੇ ਬਚ ਗਈ ਸੀ। ਕੱਲ੍ਹ ਮੈਂ ਪਰੌਂਠਿਆਂ ਦਾ ਸੱਤਿਆਨਾਸ਼ ਕਰ ਲਿਆ ਸੀ, ਕਿਉਂਕਿ ਗੋਭੀ ਵੀ ਬਿਲੀਕਸ਼ ਕਰ ਲਈ ਤੇ ਆਲੂ ਵੀ ਉਬਾਲ ਲਏ ਤੇ ਦੋਵੇਂ ਚੀਜ਼ਾਂ ਮਿਕਸ ਕਰਤੀਆਂ ਤੇ ਉਹ ਟੇਸਟ ਹੀ ਅਲੱਗ ਹੋ ਗਿਆ। ਮੈਂ ਸੋਚਿਆ ਚੱਲ ਜਿੱਦਾਂ ਕੁਲਚਿਆਂ ਦਾ ਟੇਸਟ ਆਉਂਦਾ, ਉੱਦਾਂ ਦਾ ਟੇਸਟ ਆਏਗਾ, ਪਰ ਮੈਨੂੰ ਟੇਸਟ ਹੀ ਵਧੀਆ ਨਹੀਂ ਲੱਗੇ। ਗੋਭੀ ਅਲੱਗ, ਗੋਭੀ ਦਾ ਪਰੌਂਠਾ ਅਲੱਗ ਹੀ ਸਵਾਦ ਲੱਗਦਾ ਤੇ ਆਲੂ ਦਾ ਅਲੱਗ ਹੀ ਸਵਾਦ ਲੱਗਦਾ। ਤੇ ਆ ਮੈਂ ਕਰਤਾ, ਇਹਦੇ ਵਿੱਚ ਪਾਇਆ ਵੇਸਣ, ਜੀਰਾ, ਗਰਮ ਮਸਾਲਾ ਐਂਡ ਥੋੜ੍ਹੀ ਜਿਹੀ ਹਲਦੀ ਐਂਡ ਦੇਗੀ ਮਿਰਚ। ਤੇ ਇਹਨੂੰ ਕਰਦੇ ਹਾਂ ਥੋੜ੍ਹਾ ਜਿਹਾ ਮਿਕਸ। ਤੇ ਇੱਧਰ ਕਰ ਰਹੇ ਹਾਂ ਲੈਜੈਂਡਰੀ ਕੜਾਹੀ 'ਚ ਤੇਲ ਗਰਮ। ਹਾਂਜੀ, ਤੇ ਮੈਨੂੰ ਇਗਨੋਰ ਕਰਿਓ, ਮੈਂ ਅੱਜ ਥੋੜ੍ਹਾ ਲੇਜ਼ੀ ਲੇਜ਼ੀ ਫੀਲ ਕਰਦੀ ਪਈ ਹਾਂ। ਹਾਂਜੀ। ਲੂਣ ਘੱਟ ਆ ਥੋੜ੍ਹਾ, ਹੁਣ ਪਾ ਦੇਣੇ ਆ। ਕਰਦੇ ਹਾਂ ਮਿਕਸ। ਪਕੌੜੇ ਪਾਤੇ ਹੋਏ ਜੀ। ਤੇ ਹਲਕੇ ਜਿਹੇ ਫਰਾਈ ਹੋ ਜਾਣਗੇ।
ਹੈਲੋ ਗਾਇਸ, ਤੇ ਹੁਣ ਆਪਾਂ ਰੋਟੀ ਰਾਟੀ ਖਾ ਲਈ ਸੀ ਤੇ ਆਹ ਮੰਮਾ ਨੇ ਬਣਾਏ ਆ ਗੋਭੀ ਵਾਲੇ ਪਕੌੜੇ। ਆਹ ਦੇਖੋ, ਮੰਮਾ ਨੇ ਰੋਟੀ ਬਣਾਉਣ ਤੋਂ ਬਾਅਦ ਪਕੌੜੇ ਗੋਭੀ ਵਾਲੇ ਨਾ। ਚਲੋ ਖਾਨੇ ਆ, ਗਰਮ ਬੜੇ ਆ।
ਆਹ ਗੋਭੀ ਅੰਦਰ। ਗਰਮ ਬਹੁਤ ਜ਼ਿਆਦਾ। ਸਵਾਦ ਵੀ ਬੜਾ ਘੈਂਟ ਆ। ਗਾਇਸ, ਤੇ ਹੁਣ ਸ਼ਾਮ ਹੋ ਗਈ ਸੀ ਤੇ ਆਪਾਂ ਸਾਰੇ, ਠੰਡਾ ਮੌਸਮ ਹੋਇਆ ਸੀ ਤੇ ਆਪਾਂ ਸਾਰੇ ਕੋਠੇ ਆ ਕੇ ਬਹਿ ਗਏ ਆ। ਤੇ ਮੈਂ ਥੱਲੇ ਬਣਾਉਂਦੀ ਸੀ ਮੈਗੀ, ਕਿੰਨੀ ਘੈਂਟ ਬਣੀ ਆ। ਚੀਜ਼ ਸਾਰੀ ਦੁੱਧ ਪਾ ਕੇ ਬਣਾਈ। ਤੇ ਇੱਧਰ ਦੇਖੋ, ਖਾਣ ਵਾਲੇ ਆ ਵੀ ਗਏ।
ਕਰੋ ਤੇ।
ਵਾਲ ਵੀ ਕਟਾਉਣ ਵਾਲੇ ਆਏ ਮੇਰੇ, ਵੱਡੇ ਕਿੱਡੇ ਹੋ ਗਏ ਆ। ਤੇ ਲਿਖਿਆ ਤੇ ਪੈਕਟ ਤੇ 2 ਮਿੰਟ ਹੁੰਦਾ, ਅੱਧਾ ਘੰਟਾ ਲਾ ਕੇ ਬਣਾਈ ਮੈਂ। ਤੇ ਹੁਣ ਮੰਮਾ ਟੇਸਟ ਕਰਕੇ ਦੱਸੋ ਕਿਹੋ ਜਿਹੀ ਲੱਗੀ।
ਆ ਵਿੱਚ ਕੀ ਕੀ ਪਾਇਆ ਨਾਲ?
ਇਹਦੇ ਕੋ ਕਰਾਓ ਟੇਸਟ।
ਪੁੱਤ, ਪਾਇਆ ਕੁਛ?
ਇਹ ਨਵੀਂ ਪੈਕਿੰਗ ਆਈ ਨਾ, ਉਹਦੇ ਵਿੱਚ ਮਸਾਲੇ ਦੇ ਵਿੱਚ ਆਉਂਦੀ ਆ, ਨਵੀਂ ਪੈਕਿੰਗ ਆ।
ਪੁਰਾਣੇ ਮਸਾਲੇ ਤੇ ਨਹੀਂ ਕੱਢ ਕੇ ਪਾਤੇ?
ਕੁੱਖ ਨਹੀਂ ਪਾਇਆ ਮੈਂ, ਮੈਂ ਤੇਲ ਵੀ ਨਹੀਂ ਪਾਇਆ ਮੈਂ ਤੇ।
ਇਹਨੂੰ ਟੇਸਟ ਕਰਾਓ। ਐਮੋ ਸਿੱਟ ਹੋ, ਫਿਰ ਚੀਜ਼ੀ ਮਿਲੂ।
ਸਵਾਦ ਆ।
ਘੈਂਟ ਹੈ। ਮੈਂ ਖਾ ਲੂੰ, ਕੋਈ ਨਹੀਂ, ਆਰਾਮ ਨਾਲ। ਇਹਨੂੰ ਪਾ ਦੇ।
ਚਲੋ।
ਬੱਚੇ ਨੂੰ।
ਇਹਨੂੰ ਵੀ ਫੋਨ। ਹਲੋ, ਖਾਓ।
ਤੂੰ ਨਹੀਂ ਖਾਣੀ?
ਖਾਊਂਗਾ, ਆਪਣੇ ਹੱਥ ਬਣੇ ਮੈਂ ਖਾਊਂਗਾ ਨਹੀਂ ਤਾਂ।
ਆਣਾ ਉੱਪਰ, ਖੋਲਾਂ ਦਰਵਾਜ਼ਾ?
ਹੈਲੋ ਗਾਇਸ, ਤੇ ਹੁਣ ਸ਼ਾਮ ਹੋ ਗਈ ਆ, ਸ਼ਾਮ ਦੇ ਰਾਤ ਹੀ ਹੋ ਗਈ ਆ। ਤੇ ਮੈਂ ਖੇਡ ਖੂਡ ਕੇ ਆਇਆ, ਖੇਡ ਖੂਡ ਕੇ ਨਹਾ ਆਇਆ। ਬੂਹਾ ਖੋਲੋ ਤੇ ਆਹ ਕੰਮ ਆ। ਤੇ ਜਿਵੇਂ ਕਿ ਸ਼ਾਮ ਨੂੰ ਮੈਂ ਮੈਗੀ ਬਣਾਈ ਸੀ, ਜਿਵੇਂ ਕਿ ਤੁਹਾਨੂੰ ਪਤਾ ਸ਼ਾਮ ਨੂੰ ਮੈਗੀ ਬਣਾਈ ਸੀ ਤੇ ਸਾਰਿਆਂ ਨੂੰ ਸਵਾਦ ਲੱਗੀ, ਮੰਮਾ ਨੂੰ ਵੀ, ਪਾਪਾ ਨੂੰ ਵੀ। ਪਾਪਾ ਕਹਿੰਦੇ ਫਿਰ ਰਾਤ ਨੂੰ ਰੋਟੀ ਨਾ ਬਣਾਇਓ ਤੇ ਮੈਂ ਹੀ ਮੈਗੀ ਬਣਾਊਂਗਾ। ਇੱਧਰ ਮੈਗੀ ਕੱਢ ਲਈ ਆਪਾਂ ਸੱਤ ਪੈਕਟ, ਇੱਧਰ ਕੜਾਹੀ ਰੈਡੀ ਆ। ਚਲੋ ਹੁਣ ਬਣਾਉਂਦੇ ਆ। ਮੰਮਾ ਆਉਣ ਲੱਗੇ ਆ।
ਅੱਜ ਹੋਣ ਲੱਗੀ ਆ ਸ਼ਿਫਟਿੰਗ। ਮੰਮਾ ਕਰੋਗੇ ਵਲੋਗਿੰਗ ਤੇ ਮੈਂ ਬਣਾਉਂਗਾ ਡਿਨਰ।
ਕਿਉਂਕਿ ਅੱਜ ਇਹਨੇ ਦੁਪਹਿਰੇ ਬਣਾਈ ਸੀ ਮੈਗੀ, ਉਹ ਬਹੁਤ ਸਵਾਦ ਲੱਗੀ ਤੇ ਮੈਂ ਕਿਹਾ ਤੂੰ ਹੀ ਬਣਾ ਭਰਾਵਾ, ਕਿਉਂਕਿ ਮੈਨੂੰ ਵੀ ਥੋੜਾ ਰੈਸਟ।
ਚਲੋ, ਆ ਮੈਗੀ ਸਾਡੀ।
ਇਹ ਪਾਤਾ ਪਾਣੀ ਤੇ ਹੁਣ ਪਾਣ ਲੱਗਾ, ਹੁਣ ਪਾਣ ਲੱਗੇ
ਆ ਪਾਣੀ ਉੱਤੇ ਕਰ ਦੇਣਾ ਇਦਾਂ, ਹੁਣ ਇਹਦੇ ਅੰਦਰ ਜਾਣ ਦੀ ਹੈ ਮੈਗੀ।
ਡੱਬਾ ਥੋੜਾ ਦੂਰ ਆ। 6 ਪੈਕਟ ਅਸੀਂ ਮੈਗੀ ਬਣਾ ਰਹੇ ਹਾਂ।
ਸੱਤ।
ਪਾ ਦਿੱਤੀ ਗਈ ਹੈ ਸਾਰੀ ਮੈਗੀ। ਹਾਂਜੀ,
ਤੇ ਚਲੋ ਹੁਣ ਇਹਦਾ ਬਲੈਂਡਰ ਕਰਦੇ ਵੇਟ। ਫੜੋ ਹੁਣ।
ਇੱਕ ਵਾਰੀ ਪਾਣੀ 'ਚ ਘੋਲ ਮਿਲਾ ਦੇ। ਲਿਆ, ਜ਼ਿਆਦਾ ਹੈ ਨਾ ਤੇ ਤੇਰੇ ਕੋਲ ਮਿਲਦੀ ਨਹੀਂ ਪਈ, ਮੈਂ ਮਿਲਾ ਦੇਣੀ।
ਬਸ ਇਹ ਪਹਿਲਾਂ ਨਾ ਉੱਥੇ
ਲਿਆ, ਤੇਰੀ ਥੋੜੀ ਹੈਲਪ ਕਰਦਾ। ਇੱਕ ਵਾਰੀ ਥੋੜਾ ਜਿਹਾ ਉਬਾਲ ਆ ਜਾਏ।
ਬਸ ਇਹਦਾ ਇਦਾਂ ਰਹਿਣ ਦੇਣਾ, ਇਹਨੂੰ ਢੱਕ ਦਿਓ
ਠੀਕ ਹੈ, ਢੱਕ ਇਹਨੂੰ। ਲਾਈਟਰ ਹਮੇਸ਼ਾ ਗੈਸ ਤੋਂ ਦੂਰ ਰੱਖੀਦਾ, ਕਿਉਂਕਿ ਲਾਈਟਰ ਅੱਗੇ ਵੀ ਮੈਂ ਇੱਕ ਸਾੜ ਲਿਆ ਸੀ। ਠੀਕ ਹੈ, ਮਸਾਲਾ ਕਦੋਂ ਪਾਣਾ?
ਬਾਅਦ ਚ।
ਮਸਾਲਾ ਇੱਕ ਖੋਲੀ
ਇਧਰ ਮੰਮਾ ਹੈਲਪ ਕਰਨ ਦੇ ਆ, ਕਿਉਂਕਿ ਮੰਮੀ ਨੇ ਹੈਲਪ ਕਰਨੀ ਕਰਨੀ ਹੈ। ਮਾਂ तो ਮਾਂ होती है।
ਤੇ ਮੈਂ ਕਿਹਾ ਆਪਾਂ ਖਰਾਬ ਕਰਦਾ। ਚਲੋ ਮੈਂ ਆਵੇ ਕਿਉਂਕਿ ਚੱਲਣਾ।
ਰਹਿਣ ਦੋ, ਆਪੇ ਉਬਲ ਜਾਣਾ, ਆਪੇ ਉਬਲ ਜਾਣਾ।
ਚਲੋ, ਅਰੇ ਇੱਧਰ ਮੈਂ ਉੱਧਰ।
ਮੈਗੀ ਤੇ ਹੁਣ ਗਾਇਸ ਆਪਣੀ ਬੋਇਲ ਹੋ ਚੁੱਕੀ ਆ।
ਬਸ ਬਸ, ਜ਼ਿਆਦਾ ਨਹੀਂ ਲਾ, ਫਿਰ ਛੋਟੇ ਛੋਟੇ ਟੋਟੇ ਹੋ ਜਾਣੇ।
ਬਸ ਆ ਰਹਿ ਗਿਆ ਥੋੜਾ ਜਿਹਾ। ਤਾਂ ਹੁਣ ਆਪਾਂ ਐਡ ਕਰਾਂਗੇ ਇਹਦੇ ਵਿੱਚ ਮੈਗੀ ਮਸਾਲਾ। ਹੁਣ ਇਹਨੂੰ ਕਰਦੇ ਆ ਮਿਕਸ। ਹੈਲਪ ਕਰੋ ਮੇਰੀ, ਫੜੋ ਫੋਨ। ਇੱਧਰ ਵਿਖਾਓ, ਤਾਂ ਕਰੋ ਫੋਨ।
ਆਹ ਚੀਜ਼ ਵੀ ਕਰਦਾ ਹੁੰਦਾ। ਚਲ ਬਸ ਕਰ, ਬਸ ਕਰ। ਇਹ ਮਸਾਲੇ ਪਾ ਹੁਣ,
ਥੱਲੇ ਕਰੋ। ਹੁਣ ਥੋੜਾ ਜਿਹਾ ਆਪਾਂ ਨਮਕ ਪਾਵਾਂਗੇ ਇਹਦੇ ਵਿੱਚ।
ਥੋੜਾ ਹੋਰ ਪਾ ਦੇ।
ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇਹਦੇ ਵਿੱਚ।
ਆ ਫੜ ਤੂੰ। ਕਿੰਨਾ ਉਹ 'ਚ ਕਿੰਨਾ ਕੁ ਪਾਇਆ ਸੀ?
ਇੱਥੇ ਰੱਖੋ ਤੁਸੀਂ, ਇਹਦੇ ਵਿੱਚ ਪਾਓ। ਬਸ।
ਲਿਆ ਮੈਂ ਮਿਲਾ ਦਾਂ, ਲਿਆ ਮੈਂ ਮਿਲਾਵਾਂ।
ਮੇਰੇ ਨਾਲ ਸਵਾਦ ਬਹੁਤ ਘੈਂਟ ਹੁੰਦਾ। ਮੈਂ ਸਵੇਰੇ ਜਦੋਂ ਬਣਾਈ ਸੀ, ਮੰਮਾ ਦੇ ਕੋਲ ਹੈਗੇ ਨਹੀਂ, ਮੈਂ ਕੱਢ ਕੱਢ ਪਾਈ ਗਿਆ। ਤੇ ਮੰਮਾ ਹੁੰਦੇ, ਮੰਮਾ ਨੇ ਮਨਾ ਕਰਨਾ ਸੀ। ਕੱਢ ਕੇ ਪਾਤਾ, ਮੰਮਾ ਨੂੰ ਸਵਾਦ ਲੱਗੀ, ਹੁਣ ਖੁੱਲੇ ਮੰਮਾ ਨੇ ਪਾਉਣ ਦਿੱਤਾ ਮੈਨੂੰ, ਹਨਾ। ਹੁਣ ਮਿਕਸ, ਹੁਣ ਉਬਲਣ ਤੇ ਰੱਖਤੀ ਆ। ਫਿਰ ਆਪਾਂ ਐਡ ਕਰਾਂਗੇ ਮਿਲਕ, ਫਰਿੱਜ 'ਚ ਆ।
ਇੱਕ ਵਾਰੀ ਪਹਿਲਾਂ ਵੀ ਅਸੀਂ ਮੈਗੀ ਸ਼ੇਅਰ ਕੀਤੀ ਸੀ, ਉਹ ਵੀ ਬੜੀ ਟੇਸਟੀ ਬਣਦੀ, ਓਨਲੀ ਉਹ ਦੁੱਧ ਪਾਈਦਾ। ਤੇ ਅੱਜ ਇਹਨੇ ਜਿੰਜਰ ਗਾਰਲਿਕ ਦਾ ਪੇਸਟ ਵੀ ਪਾਇਆ ਸੀ, ਉਹਦੇ ਕਰਕੇ ਹੋਰ ਵੀ ਟੇਸਟੀ ਬਣੀ ਹੈ। ਤੁਹਾਨੂੰ ਕੜਾਕਾ ਆਇਆ ਹੋਣਾ, ਮੇਰਾ ਇੰਡਕਸ਼ਨ ਮੈਂ ਸਾਫ਼ ਕਰਦੀ ਪਈ ਹਾਂ।
ਇੰਡਕਸ਼ਨ ਸਾਫ਼ ਕਰਨ ਦੇ ਤੇ ਹੱਥੋਂ ਛੁੱਟ ਗਿਆ।
ਟੁੱਟ ਜਾਣਾ ਸੀ। ਨੁਕਸਾਨ ਤੇ ਕਰ ਦੇਣਾ ਸੀ ਇਹਨੇ।
ਚਲੋ, ਹੁਣ ਆਹ ਦੇਖੋ ਉਬਲਣ ਦੀ ਮੈਗੀ। ਇੰਨੇ ਦਿਨਾਂ ਤੋਂ ਵਲੋਗ ਤਦ ਨਹੀਂ ਆਉਂਦੇ ਸੀ ਕਿਉਂਕਿ ਮੇਰੇ ਤੁਹਾਨੂੰ ਪਤਾ ਟੈਸਟ ਕਿੰਨੇ ਹੁੰਦੇ ਸੀ।
ਤੇ ਗਾਇਸ, ਵਲੌਗ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਬੱਚੇ ਦੇ ਟੈਸਟ ਬੋਰਡ ਦੀ ਕਲਾਸ ਵੀ ਹੈਗੀ ਹੈ, ਫਿਰ ਵੀ ਇਹ ਵਲੌਗ ਬਣਾਉਂਦਾ ਕਿਉਂਕਿ ਇਹਨੂੰ ਸ਼ੌਂਕ ਹੈ।
ਕਰ ਦਿਓ,
ਤੇ ਪਲੀਜ਼
ਹੈਲਪ ਕਰਿਓ, ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ, ਲਾਈਕ ਵੀ ਜ਼ਰੂਰ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ। ਸੋਹਣੀ, ਬੜੀ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਇਹਦੇ ਵਿੱਚ ਕਰਾਂਗੇ ਆਪਾਂ ਦੁੱਧ ਐਡ। ਕੀ ਦੱਸਿਆ ਮੈਂ ਨਹੀਂ, ਮੈਨੂੰ ਨਹੀਂ ਪਤਾ।
ਬਸ ਜ਼ਿਆਦਾ ਹੋ ਗਿਆ, ਕਰ ਦੋ ਘੱਟ।
ਹਾਂ, ਕਰ ਦਿੰਦੇ ਹਾਂ ਦੁੱਧ ਐਡ। ਠੀਕ ਹੈ ਜੀ, ਫਿਰ ਦੁਬਾਰਾ ਮਿਕਸ ਕਰ ਦਿੰਦੇ ਹਾਂ। ਇਹਦੇ ਪਾਪਾ ਨੂੰ ਚੜ੍ਹਿਆ ਬੁਖਾਰ ਤੇ ਇਹਦੇ ਪਾਪਾ ਦੇ ਮੂੰਹ ਦਾ ਟੇਸਟ ਵੀ ਬਹੁਤ ਗੰਦਾ ਜਿਹਾ ਹੋਇਆ ਤੇ ਤਦ ਉਹਨਾਂ ਨੂੰ ਕੋਈ ਚੀਜ਼ ਦੀ ਟੇਸਟ ਨਹੀਂ ਲੱਗਣ ਡਈ। ਤੇ ਫਿਰ ਮੈਨੂੰ ਅੱਜ ਮੈਗੀ ਖਾਧੀ ਤੇ ਕਹਿੰਦੇ ਮੈਗੀ ਬਣਾ ਸ਼ੁਭਮ। ਮੈਂ ਕਿਹਾ ਚੱਲ ਸ਼ੁਭਮ, ਮੈਗੀ ਬਣਾਉਣ ਦਾ ਜਿੰਮਾ ਤੇਰਾ ਹੁਣ, ਠੀਕ ਹੈ।
ਔਰ ਹਮੇਸ਼ਾ ਮੈਗੀ ਮੈਂ ਬਣਾਇਆ ਕਰਨੀ।
ਹੁਣ ਮੈਗੀ ਬਣਾਉਣ ਦਾ ਜਿੰਮਾ ਸ਼ੁਭਮ ਦਾ ਹੈਗਾ, ਹੁਣ ਮੈਗੀ ਸ਼ੁਭਮ ਨੇ ਬਣਾਇਆ ਕਰਨੀ।
ਤਾਂ ਕੱਲ੍ਹ ਜਾਣਾ ਮੈਂ ਸਵੇਰੇ ਸਕੂਲ, ਤੇ ਛੇਤੀ ਸੋਈਏ। ਤਿਆਰੀ ਕਰਨੀ ਆ, ਸੰਡੇ ਤਦ ਮੈਂ ਆਤੋਂ ਵਲੋਗਿੰਗ ਸ਼ੁਰੂ ਕਰਤੀ। ਕਲਿੱਪਾਂ ਮੈਂ ਕੱਲ੍ਹ ਵੀ ਬਣਾਏ, ਪਰ ਕੱਲ੍ਹ ਮਨ ਜਿਹਾ ਨਹੀਂ ਕੀਤਾ।
ਤੇ ਇੱਕ ਤੁਹਾਨੂੰ ਮੈਂ ਹੋਰ ਕਲਿੱਪ ਐਡ ਕਰਦਾ ਇੱਥੇ, ਇਸ ਤੋਂ ਬਾਅਦ ਮੈਂ ਤੁਹਾਨੂੰ ਕਲਿੱਪ ਐਡ ਕਰਦਾ ਮੈਂ। ਸਾਡੇ ਇੱਕ ਪਰਸੋਂ ਚੌਥ ਨਾ ਇੱਥੇ ਉਹ ਆਇਆ ਸੀ, ਗੋਲੇ ਵਾਲਾ ਆਇਆ ਸੀ ਇੱਕ ਭਾਈ। ਹੁਣ ਜਿਵੇਂ ਤੁਹਾਨੂੰ ਪਤਾ ਗਰਮੀਆਂ ਆ ਗਈਆਂ ਵਾ, ਗੋਲੇ ਵਾਲਾ ਭਾਈ ਆਇਆ ਸੀ ਤੇ ਅਸੀਂ ਗੋਲਾ ਲੈ ਕੇ ਆਏ ਇੱਥੇ ਖਾਣ ਲਈ, ਤੇ ਐਮੋ ਵੀ ਵੇਖ ਕੇ ਭੌਂਕਣ ਲੱਗਾ ਤੇ ਐਮੋ ਨੇ ਵੇਖੋ ਕਿੰਨਾ ਸੋਹਣਾ ਖਾਧਾ, ਵੇਖੋ ਤੁਸੀਂ।
ਗਾਇਸ, ਐਮੋ ਗੋਲਾ ਖਾਣ ਲੱਗਾ, ਇਹ ਦੇਖੋ, ਐਮੋ ਗੋਲਾ ਖਾਣ ਲੱਗਾ, ਦੇਖੋ ਕਿੰਨੇ
ਓਏ ਨਾ, ਆਰਾਮ ਨਾਲ, ਆਰਾਮ ਨਾਲ।
ਦੇਖੋ ਕਿੰਨੇ ਆਰਾਮ ਨਾਲ ਖਾਣ ਡਿਆ। ਵੇਖੋ ਤੇ ਸਹੀ ਇਹਦੇ ਕੰਮ, ਇਹਦੇ ਕੰਮ ਤੇ ਵੇਖੋ, ਗੋਲੇ ਵੇਖੋ ਖਾਂਦਾ।
ਹੋਰ ਮੰਮੀ।
ਦੇਖੋ ਤੇ ਸਹੀ, ਗੋਲੇ ਵੇਖੋ ਖਾਂਦਾ ਹੈ ਸਾਡਾ, ਬਹੁਤ ਲਾਡਾਂ ਨਾਲ। ਲੈ, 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 ਲੈ। ਬਾਚੀ, ਠੰਡਾ ਲੱਗਦਾ, ਠੰਡਾ ਲੱਗਦਾ ਹੋਣਾ ਇਹ ਦੰਦਾਂ ਨਾਲ।
ਤੇ ਸੋਚ ਸੋਚ ਖਾਂਦਾ ਹੈਗਾ ਸੋਚਣ ਵਾਲਾ ਇਹਨਾਂ।
ਖੁਸ਼ੀ ਹੋਇਆ ਸੌਂਦਾ ਨਹੀਂ। ਸਤਿ ਸ਼੍ਰੀ ਅਕਾਲ। ਉਹ ਵੀ ਕਹਿੰਦੇ ਹੋਣੇ ਗੋਲੇ ਖਵਾਉਣ ਦੇ। ਐਮੋ ਕਰਤਾ ਫਿਨਿਸ਼। ਵੀਡੀਓ ਵਧੀਆ ਲੱਗੇ ਤੇ ਲਾਈਕ, ਸਬਸਕ੍ਰਾਈਬਰ ਜ਼ਰੂਰ ਕਰਿਓ, ਕਿਉਂਕਿ ਬੱਚੇ ਦੀ ਮਿਹਨਤ ਬਹੁਤ ਹੈਗੀ ਹੈ। ਇਹਦੀ ਬੋਰਡ ਦੀ ਕਲਾਸ ਹੈ ਤੇ ਇਹਨੂੰ ਸ਼ੌਂਕ ਵੀ ਹੈ ਕਿ ਮੈਂ ਯੂਟਿਊਬ ਤੇ ਵਲੌਗ ਪਾਇਆ ਕਰਾਂ, ਤੇ ਮੈਂ ਇਹਨੂੰ ਸਗੋਂ ਮਨਾ ਕਰਦੀ ਹਾਂ ਤੇ ਮੈਂ ਕਿਹਾ ਤੂੰ ਪੜ੍ਹਾਈ ਵੱਲ ਧਿਆਨ ਦੇ, ਤੇ ਥੋੜ੍ਹਾ ਜਿਹਾ ਪੜ੍ਹਾਈ ਵੱਲ ਫਿਰ ਥੋੜ੍ਹਾ ਧਿਆਨ ਹਟਦਾ ਹੈ। ਤੇ ਪਲੀਜ਼ ਤੁਸੀਂ ਜ਼ਰੂਰ ਇਹਨੂੰ ਲਾਈਕ, ਸਬਸਕ੍ਰਾਈਬ ਕਰਿਓ, ਸ਼ੇਅਰ ਵੀ ਜ਼ਰੂਰ ਕਰਿਓ। ਠੀਕ ਹੈ ਜੀ, ਓਕੇ ਜੀ।
ਗੱਲਾਂ ਗੱਲਾਂ 'ਚ ਆਪਣੀ ਮੈਗੀ ਦਾ ਦਿਖਾ ਦਿਓ ਫੇਸ।
ਗੱਲਾਂ ਗੱਲਾਂ 'ਚ ਥੋੜ੍ਹੀ ਜਿਹੀ ਬਸ ਰਹਿ ਗਈ ਕਸਰ, ਤੇ ਬਸ ਮੈਗੀ ਤਿਆਰ ਹੋਣ ਵਾਲੀ, ਫਿਰ ਮਿਲਦੇ ਹਾਂ।
ਗਾਇਸ, ਮੈਗੀ ਬਣ ਕੇ ਹੁਣ ਆ ਚੁੱਕੀ ਆ, ਦੇਖੋ। ਤੇ ਪਹਿਲਾਂ ਹੀ ਮੈਂ ਖਾਣ ਲੱਗਾ। ਇਹ 'ਚ ਪੈਂਦੀਆਂ ਮਿਰਚਾਂ। ਗਾਇਸ, ਹੁਣ ਮੈਗੀ ਖਾਂਦੇ ਆ ਤੇ ਵਲੌਗ ਐਡਿਟ ਕਰੂੰਗਾ ਇਸ ਤੋਂ ਬਾਅਦ, ਤੇ ਸਵੇਰੇ ਸਕੂਲ ਵੀ ਜਾਣਾ ਵਾ। ਤੇ ਚਲੋ, ਜੇ ਆਹ ਵਲੌਗ ਵਧੀਆ ਲੱਗਾ ਹੋਊਗਾ, ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਮਿਲਦੇ ਆ ਤੁਹਾਨੂੰ ਕੱਲ੍ਹ ਨਵੇਂ ਨੈਕਸਟ ਵਲੌਗ 'ਚ। ਬਾਏ।